ਬਸ ਆ ਜਾ।
ਵੀਡੀਓ ਵੀ ਤੁਸੀਂ ਕਿਰਪਾਨਾਂ ਲੈ ਕੇ ਆ ਰਹੇ ਹੋ ਰਜਿੰਦਰਾ ਚ। ਉਹ ਡਾਕਟਰ ਸਾਹਿਬ ਖੜੇ ਨੇ। ਡਾਕਟਰ ਸਾਹਿਬ ਨੂੰ ਲਿਆਓ ਜੀ, ਕਿੱਥੇ ਆਓ।
ਦੇ ਬੱਚੀ ਸਿਰ 'ਚ।
ਤੁਸੀਂ ਇੱਥੇ ਕੀ ਕਰਨ ਆਏ ਸੀ?
ਅਸੀਂ ਜੀ ਸਾਡੇ ਪੇਸ਼ੈਂਟ ਦਾ ਅਗਲਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਹੋ ਗਈ ਉੱਥੇ ਰਹਿੰਦੇ।
ਕਿੱਥੇ ਦੇ ਰਹਿਣ ਵਾਲੇ ਹੋ?
ਬਾਹਰ ਤੋਂ।
ਤੁਹਾਡੀ ਕੋਈ ਪਹਿਲੇ ਵੀ ਗੱਲਬਾਤ ਸੀਗੀ ਉਹਨਾਂ ਨਾਲ?
ਉਹ ਮੁੰਡੇ ਜਿਹੜੇ ਅੰਦਰ ਨੇਗੇ, ਉਹਨਾਂ ਦਾ ਰਿਕਾਰਡ ਤਾਂ ਚੈੱਕ ਕਰ ਲਓ।
ਕਿਰਪਾਨਾਂ ਕਿਹਨੇ ਮਾਰੀ ਹੈ? ਕਿਰਪਾਨਾਂ ਕਿਹਨੇ ਮਾਰੀ ਹੈ? ਲੇਕਿਨ ਉਹ ਕਹਿੰਦੇ ਤੁਸੀਂ ਮਾਰੀਆਂ ਕਿਰਪਾਨਾਂ।
ਉਹਨਾਂ ਦਾ ਰਿਕਾਰਡ ਤਾਂ ਚੈੱਕ ਕਰ ਲਓ ਜੀ, ਫੇਰ ਮੈਂ ਦੱਸ ਮੈਨੂੰ।
ਨਹੀਂ, ਕੌਣ ਹੈ ਉਹ ਬੰਦੇ? ਤੁਸੀਂ ਜਾਣਦੇ ਹੋ ਉਹਨਾਂ ਨੂੰ?
ਉਹ ਯਾਰ, ਅਸੀਂ ਮੈਨੇ ਕੀ ਉਹਨਾਂ ਤੋਂ ਲੈਣਾ ਸੀ?
ਫਿਰ ਤੁਹਾਨੂੰ ਕਿਉਂ ਮਾਰ ਵਾਰ ਕੀਤਾ ਜੀ?
ਪਤਾ ਹੀ ਉਹ ਸਾਡੇ ਨਾਲ ਦੇ ਤੇ ਕੁੱਟ ਰਹੇ ਸੀ।
ਅੱਛਾ।
ਆਉਣ ਲੱਗ ਗਏ, ਸਾਡੇ ਵੀ ਸਿੱਟਣ ਲੱਗ ਗਏ।
ਤੁਹਾਡੇ ਵੀ ਮਾਰ ਦਿੱਤੀ ਕਿਰਪਾਨ?
ਤੁਸੀਂ ਕੀ ਕਰਨ ਆਏ ਸੀ ਇੱਥੇ?
ਉਹ ਸਾਡਾ ਪੇ ਮੇਰੀ ਵੀ ਆ।
ਉਹ ਤਾਂ ਕਹਿੰਦੇ ਕਿਰਪਾਨ ਲੈ ਕੇ ਤੁਸੀਂ ਆਏ ਹੋ ਇੱਥੇ ਹਸਪੀਟਲ।
ਕੈਮਰੇ 'ਚ ਚੈੱਕ ਕਰ ਲਓ ਜੀ, ਹੱਥ 'ਚ ਕਿਹਦੇ ਦੀ ਕਿਰਪਾਨ। ਕੈਮਰੇ ਚੈੱਕ ਕਰ ਲਓ ਵੀ ਹੱਥ
ਨਹੀਂ, ਉਹ ਤਾਂ ਕਹਿੰਦੇ ਜੀ ਤੁਸੀਂ ਮਾ- ਵਾਰ ਕੀਤਾ ਪਹਿਲਾਂ, ਲੜਾਈ ਝਗੜਾ ਤੁਸੀਂ ਹਸਪੀਟਲ ਵਿੱਚ।
ਕੁਝ ਨਹੀਂ, ਜਦੋਂ ਦੇਖ ਲਓ ਚਾਹੇ ਕੈਮਰੇ ਦੇਖ ਲਓ।
ਮੇਰਾ ਗੁਰਸੇਵਕ ਸਿੰਘ ਹੈ ਇੱਕ।
ਗੁਰਸੇਵਕ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਜਾਲਾ ਪਿੰਡ ਹੈ ਜੀ।
ਇਹ ਕਾਰਨ ਕੀ ਹੈ ਤੁਹਾਡੇ ਉੱਤੇ ਹਮਲਾ ਕਰਨਾ? ਕਿਹੜੇ ਵਾਰਡ ਵਿੱਚ ਤੁਸੀਂ ਸੀ?
ਅਠਾਰਾਂ ਤਰੀਕ ਨੂੰ ਮੇਰੇ ਤੇ ਹਮਲਾ ਹੋਇਆ ਜੀ, ਠੀਕ ਹੈ ਜੀ। ਮੈਨੂੰ ਨਹੀਂ ਪਤਾ ਮੈਨੂੰ ਕਿਹਨੇ ਭਰਤੀ ਕਰਿਆ, ਕੀ ਮੇਰੇ ਨਾਲ ਗੱਲ ਹੋਈ ਹੈ ਜੀ। ਮੈਨੂੰ ਬੱਸ 'ਤੇ ਉਤਾਰਿਆ, ਉਦੋਂ ਮੈਂ ਮਰਦਾ ਮਰਦਾ ਬਚਿਆ ਜੀ। ਇਹ ਤਾਂ ਮੈਂ ਕੁਝ ਖਾਂਦਾ ਪੀਂਦਾ ਨਹੀਂ ਹੈਗਾ, ਨਸ਼ਾ ਪੱਤਾ ਨਹੀਂ ਕਰਦਾ, ਮੈਂ ਤਾਂ ਬਚ ਗਿਆ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਕੁਝ ਨਹੀਂ ਕਰਦਾ ਜੀ। ਮੈਨੂੰ ਦੋ ਤਿੰਨ ਬੰਦੇ ਤੋਂ ਮੈਨੂੰ ਧਮਕੀਆਂ ਮਿਲੀਆਂ ਜਾਂਦੀਆਂ ਵੀ ਤੈਨੂੰ ਮਾਰਾਂਗੇ, ਉਸ ਕਰਕੇ ਮੈਂ ਪਟਿਆਲੇ ਆਉਣਾ।
ਕਾਰਨ ਕੀ ਹੈ? ਧਮਕੀ ਮਿਲਣ ਦਾ ਕਾਰਨ ਕੀ ਹੈ ਤੁਹਾਡੇ ਉੱਤੇ?
ਕਾਰਨ ਕਰਕੇ ਕੀ ਵੀ ਮੇਰੀ ਵਧੀਆ ਜਾਣ ਪਛਾਣ ਹੈ ਜੀ, ਵੀ ਮੇਰੀ ਜਾਣ ਪਛਾਣ ਆ ਵਧੀਆ, ਵੀ ਅਗਲਾ ਕਹਿੰਦੇ ਵੀ ਜਿਹਦੇ ਲਈ ਵੀ ਅਸੀਂ ਜਾਂਦੇ ਆ, ਵੀ ਅਗਲਾ ਤੇਰਾ ਨਾਮ ਲੈ ਦਿੰਦਾ, ਵੀ ਉਹੀ ਕਾਰਨ ਪਿੱਛੇ ਵੀ ਤੇ-
ਤੁਹਾਡਾ ਨਾਮ ਕਿਸ ਗੱਲ ਕਰਕੇ ਲੈਂਦੇ ਨੇ?
ਵੀ ਜਿਵੇਂ ਹੁਣ ਮੈਂ ਕਿਸੇ ਨੂੰ ਜਾਣਦਾ ਹੀ, ਅਗਲਾ ਕਹਿੰਦਾ ਵੀ ਕਿਸੇ ਦੀ ਲੜਾਈ ਹੁੰਦੀ ਆ ਵੀ ਅਸੀਂ ਕਾਲੂ ਦੇ ਭਾਈ ਆ। ਉਹ ਮੇਰਾ ਨਾਮ ਕਾਲੂ ਹੈ ਜੀ।
ਤੇ ਇਹ ਤੁਹਾਡੇ ਪਹਿਲਾਂ ਹੋਇਆ ਹਮਲਾ ਇਹ ਵਾਲਾ?
ਇਹ ਅਠਾਰਾਂ ਤਰੀਕ ਨੂੰ ਹਮਲਾ ਹੋਇਆ ਜੀ।
ਤੇ ਹੁਣ ਅੱਜ ਵਾਰਡ ਵੀ ਸੀ ਤੁਸੀਂ?
ਅੱਜ ਮੈਂ ਵਾਰਡ ਦੇ ਵਿੱਚ ਸੀ।
ਕਿੰਨੇ ਨੰਬਰ ਵਾਰਡ ਵਿੱਚ ਸੀ?
ਮੈਂ ਸੱਤ ਨੰਬਰ ਇੱਕ ਮੁੰਡਾ।
ਰੱਖਿਓ ਵੀਰੇ ਬਣ ਕੇ ਠੀਕ।
ਕਿਤਨੇ ਲੋਕ ਆਏ ਸੀ ਤੁਹਾਨੂੰ ਹਮਲਾ ਕਰਨ?
ਜਿੱਦਣ ਮੈਂ ਐਡਮਿਟ ਹੋਇਆ ਨਾ ਜੀ, ਉਹ ਤੋਂ ਦੂਸਰੇ ਦਿਨ ਮੈਨੂੰ ਐਕਸਰੇ ਵਾਸਤੇ ਭੇਜਿਆ। ਉਹ ਮੁੰਡੇ ਦੋ ਮੇਰੇ ਮੂਹਰ ਦੀ ਲੰਘੇ। ਮੈਂ ਮੇਰੇ ਭਾਈ ਨੂੰ ਕਹਤਾ, ਮੈਂ ਉਹ ਗੁੱਲੀ ਗੱਲ ਹੀ ਕਹਿੰਦੇ ਨੇ, ਉਹਨੇ ਪਹਿਲਾਂ ਕਤਲ ਕਤਲ ਕੇਸ ਕਰਿਆ ਸੀ, ਭਾਰਸੋ ਦੇ ਨੇ ਉਹ।
ਜਾਣਦੇ ਹੋ ਤੁਸੀਂ ਉਹਨਾਂ ਨੂੰ? ਤੁਸੀਂ ਜਾਣਦੇ ਹੋ ਉਹਨਾਂ ਨੂੰ?
ਸ਼ਕਲਾਂ ਯਾਦ ਨਹੀਂ ਮੈਨੂੰ ਸਭ ਯਾਦ ਆ।
ਤੇ ਅੱਜ ਵਾਰਡ ਵਿੱਚ ਵੜ ਕੇ ਤੁਹਾਡੇ ਉੱਤੇ ਹਮਲਾ ਕੀਤਾ ਉਹਨਾਂ ਨੇ?
ਪਹਿਲਾਂ ਮੇਰੇ ਲਵੇ ਆਇਆ, ਖੂਨ ਕੰਨ ਨੂੰ ਲਾ ਰੱਖਿਆ ਉਹਨੇ, ਗੇੜੇ ਗੂੜੇ ਕੱਢੇ। ਜਦ ਮੈਂ ਡਾਕਟਰਾਂ ਨੂੰ ਕਹਤਾ, ਮੈਂ ਕਿਹਾ ਜੀ ਤੁਸੀਂ ਮੇਰੇ ਨਾਲ ਦੇ ਨੂੰ ਬਾਹਰ ਭੇਜ ਦਿਓ, ਤੁਹਾਨੂੰ ਕੀ ਪਤਾ ਮੇਰਾ ਕੌਣ ਐਂਟੀ ਆ ਵੀ ਮੈਨੂੰ ਮਾਰ ਨਾ ਸਕਦਾ। ਜਦੋਂ ਮੈਂ ਬਾਹਰ ਗਿਆ, ਮੈਂ ਗੇਟ ਖੋਲਿਆ, ਉਹ ਦਸ ਵੀਹ ਜਣੇ ਬਾਹਰ ਖੜੇ। ਮੈਂ ਮੇਰੇ ਭਾਈ ਨੂੰ ਕਹਤਾ, ਪਿੱਛੋਂ ਆ ਰਿਹਾ ਸੀ, ਮੈਂ ਇਕੱਲਾ ਹੀ ਸੀ ਮੂਹਰੇ ਉਹਨਾਂ ਦੇ। ਮੈਂ ਸ਼ਣੀ ਇਹ ਉਹੀ ਨੇ ਜਿਨ੍ਹਾਂ ਨਾਲ ਮੇਰੀ ਲੜਾਈ ਆ। ਹੁਣ ਲੱਗਾ ਕਿਰਪਾਨ ਕੱਢਣ ਮੇਰੇ ਭਾਈ ਨੇ, ਜਦੀ ਕਿਰਪਾਨ ਹੋ ਆ ਰਿਹਾ ਜੀ ਮੁੰਡਾ ਜਿਹੜਾ ਮੇਰੇ ਆਲੇ ਦੁਆਲੇ ਗੇੜੇ ਕੱਢ ਰਿਹਾ ਸੀ, ਪੁਲਿਸ ਵਾਲਾ ਮੁਲਾਜ਼ਮ ਉਹ ਦੇਖੋ।
ਨਹੀਂ, ਹੁਣ ਤੁਸੀਂ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹ ਕਹਿੰਦੇ ਇਨਸਾਫ ਮੈਨੂੰ ਪਹਿਲਾਂ ਹੀ ਨਹੀਂ ਮਿਲਿਆ। ਆਹ ਦੇਖੋ ਮੇਰੇ ਨਾਲ ਕੀ ਹੋਇਆ ਪਿਆ।
ਤੁਹਾਡੇ ਵਾਰਡ ਵਿੱਚ ਵੜ ਕੇ ਹਮਲਾ ਕੀਤਾ ਉਹਨਾਂ ਨੇ?
ਹੁਣ ਬਾੜ ਵਿੱਚ ਉਹ ਆ ਕਿਰਪਾਨ ਦੀ ਚਾਕੂ ਦੇਣਾ ਲਵੇ।
ਕੀ ਕੀ ਲੈ ਕੇ ਆਏ ਸੀ? ਕੀ ਕੀ ਲੈ ਕੇ ਆਏ ਸੀ ਹਥਿਆਰ?
ਉਸ ਟਾਈਮ ਸਿਕਿਉਰਿਟੀ ਕਿੱਥੇ ਸੀਗੀ ਬਾਹਰ?
ਸਿਕਿਉਰਿਟੀ ਹੈ ਨਹੀਂ ਸੀ ਰਜਿੰਦਰਾ?
ਕੋਈ ਵੀ ਸਿਕਿਉਰਿਟੀ ਨਹੀਂ ਸੀ ਸਰ, ਡਾਕਟਰਾਂ ਨੇ ਵੀ ਕੁਝ ਨਹੀਂ ਕਰਿਆ।
ਮੈਂ ਸਿਕਿਉਰਿਟੀ ਨੇ ਮਿੰਨਤਾਂ ਕਰ ਲੀਆਂ, ਮੈਂ ਗੇਟ ਬੰਦ ਕਰ ਦੂੰ, ਮੈਂ ਭੱਜ ਜਾਣਗੇ। ਕੋਈ ਨਹੀਂ ਡਾਕਟਰ, ਕੋਈ ਲੈਣਾ ਨਹੀਂ ਦੇਣਾ, ਕੋਈ ਸਿਕਿਉਰਿਟੀ ਨਹੀਂ।
ਉਲਟਾ ਸਰ ਕਹਿੰਦੇ ਅਸੀਂ ਪੱਕੇ ਮੁਲਾਜ਼ਮ ਆ, ਗੇਟ ਨਹੀਂ ਬੰਦ ਕਰਨਾ। ਕਿਉਂ ਨਹੀਂ ਬੰਦ ਕਰਨਾ? ਜਦੋਂ ਮਾਰ ਦੇਣਗੇ ਉਦੋਂ ਬੰਦ ਕਰੋਗੇ ਤੁਸੀਂ?
ਮੈਂ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ, ਖੜ ਜਾ, ਹੁਣ ਪ੍ਰਸ਼ਾਸਨ ਇਹਨਾਂ ਨੂੰ ਛਡਾ ਲੂਗਾ, ਛਡਾ ਲੇ।
ਕਿੰਨੇ ਦਿਨ ਦੀਆਂ ਸੱਟਾਂ ਲੱਗੀਆਂ ਨੇ, ਕੋਈ ਇਨਸਾਫ ਨਹੀਂ ਮਿਲਿਆ।
ਤੁਹਾਨੂੰ ਆਪ ਪਤਾ ਜਿਹੜਾ ਬੰਦਾ ਇੱਕ ਵਾਰੀ ਵਿਗੜ ਜੇ ਸੁਧਰਦਾ ਹੁੰਦਾ, ਕਦੇ ਨਹੀਂ ਸੁਧਰਦਾ।
ਅਸੀਂ ਛੱਡਦੇ ਨਹੀਂ
ਇਹਨਾਂ ਨੂੰ ਤਾਂ ਮੈਂ, ਇਹ ਮੈਨੂੰ ਨਹੀਂ ਮਾਰ ਸਕੇ, ਮੈਂ ਤਾਂ ਇਹਨਾਂ ਨੂੰ ਮਾਰੂੰਗਾ ਹੀ।
ਮਾਰਾਂਗੇ ਸਰ।